ਜੈ ਮਾਤਾ ਦੀ।
ਜੈ ਮਾਤਾ ਦੀ।
ਹੋਰ ਜੀ, ਕਿੱਥੋਂ ਆਏ ਤੁਸੀਂ?
ਹਾਂਜੀ, ਵਧੀਆ ਵਧੀਆ। ਹਾਂਜੀ।
ਕਿੱਥੋਂ ਆਏ ਤੁਸੀਂ?
ਬਟਾਲੇ ਤੋਂ।
ਅੱਛਾ, ਬਟਾਲੇ ਤੋਂ।
ਹਾਂਜੀ, ਰੋਜ਼ ਤੁਹਾਡੇ ਬਲੌਗ ਦੇਖੀਦਾ ਵਾ।
ਅੱਛਾ, ਜੈ ਮਾਤਾ ਦੀ ਭਾਜੀ। ਭਾਜੀ, ਕਿੱਥੋਂ ਪਾਲਕੀ ਤੁਰੀ ਭਾਜੀ?
ਦਿਆਲਪੁਰ ਤੋਂ ਜੀ।
ਦਿਆਲਪੁਰ ਤੋਂ।
ਹਾਂਜੀ।
ਵਾਕੇ ਪਿਆਰ ਕੀ। ਲੋ ਭਾਈ, ਹੋਰ ਭਾਈ, ਆ ਭਾਈ ਸਾਡੇ ਸਬਸਕ੍ਰਾਈਬਰ ਮਿਲੇ ਆ। ਭਾਈ ਹੁਣ ਕਹਿੰਦਾ ਵੀਡੀਓ ਵੀ ਦੇਖਦੇ ਆ ਤੇ ਚੈਨਲ ਨੂੰ ਲਾਈਕ ਵੀ ਕਰਦੇ ਨਾ ਭਾਜੀ?
ਭਾਜੀ।
ਤੇ ਸ਼ੇਅਰ ਜ਼ਰੂਰ ਕਰਿਓ ਭਾਜੀ, ਹੈਂ।
ਸ਼ੇਅਰ ਵੀ ਕਰੀਦੀ ਭਾਜੀ, ਸਾਰਿਆਂ ਨੂੰ, ਆਪਣੇ ਬੰਦਿਆਂ ਨੂੰ ਸ਼ੇਅਰ ਕਰੀਦੀ।
ਠੀਕ ਆ ਭਾਈ। ਤੇ ਇਹ ਭਾਈ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੈ ਭਾਈ, ਸਾਡੀ ਵੀਡੀਓ ਦੇਖਦੇ ਆ ਭਾਜੀ। ਤੇ ਹੋਰ ਕਿਵੇਂ ਲੱਗਾ ਜੀ?
ਵਧੀਆ, ਬਹੁਤ ਵਧੀਆ।
ਯਾਰ ਪੂਰਾ ਭਾਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਕਦੋਂ ਤੁਰੇ ਭਾਜੀ?
ਭਾਜੀ, ਅਸੀਂ ਤੁਰੇ ਆ 2 ਵਜੇ ਦੇ।
2 ਵਜੇ ਦੇ?
ਹਾਂਜੀ।
ਅੱਛਾ ਅੱਛਾ ਜੀ। ਛਕੋ ਜੀ ਪੀਜ਼ਾ, ਛਕੋ ਜੀ ਪੀਜ਼ਾ। ਆਓ ਸੰਗਤ ਜੀ, ਗਰਮਾ ਗਰਮ ਪੀਜ਼ਾ, ਪੀਜ਼ਾ, ਪੀਜ਼ਾ। ਚਲੋ ਸੰਗਤ ਜੀ, ਇੱਧਰ ਦੇਖੋ ਜੀ, ਲੋ ਜੀ, ਦਹੀਂ ਭੱਲੇ ਦਾ ਲੰਗਰ ਲੱਗਾ ਹੋਇਆ ਤੇ ਗਰਮਾ ਗਰਮ ਜਲੇਬੀਆਂ ਦਾ ਵੀ ਲੰਗਰ ਚੱਲ ਰਿਹਾ ਨਾਲ ਦੀ ਨਾਲ। ਸੰਗਤ, ਇੱਕ ਹੋਰ ਲੰਗਰ ਲੱਗਾ ਜੀ। ਲੋ ਜੀ, ਲੋ ਜੀ ਸੰਗਤ ਜੀ, ਮਕਰੋਨੀ ਦਾ ਲੰਗਰ ਲੱਗਾ ਹੋਇਆ। ਲੋ ਜੀ ਸੰਗਤ ਜੀ, ਦੇਖੋ ਜੀ, ਲੋ ਜੀ, ਕਰੋ ਦਰਸ਼ਨ ਸੰਗਤ ਜੀ ਮਹਾਮਾਈ ਦੇ ਜੀ। ਤੇ ਮਾਹੌਲ ਚੈੱਕ ਕਰੋ ਸੰਗਤ ਜੀ, ਸਾਰੇ ਪਾਸੇ ਦੇਖੋ ਜੀ ਸੰਗਤਾਂ ਦਾ। ਲੋ ਜੀ, ਇੱਧਰ ਸਾਈਡ ਦੇਖੋ ਜੀ, ਲੰਗਰ ਲੱਗੇ ਹੋਏ, ਬੇਸ਼ੁਮਾਰ ਲੰਗਰ ਲੱਗੇ ਹੋਏ ਆ। ਇਹ ਤੁਹਾਨੂੰ ਦਿਖਾਉਂਦੇ ਨਾਲ ਦੀ ਨਾਲ। ਲੋ ਜੀ ਸੰਗਤ ਜੀ, ਲੋ ਜੀ ਸੰਗਤ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ। ਤੇ ਨਾਲ ਦੀ ਨਾਲ ਲੰਗਰ ਲੱਗੇ, ਮਹਾਮਾਈ ਦੇ ਖੁੱਲੇ ਭੰਡਾਰੇ ਚੱਲ ਰਹੇ ਆ ਸੰਗਤ ਜੀ। ਆਹ ਲੋ ਜੀ ਸੰਗਤ ਜੀ, ਕਰੋ ਚੈੱਕ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ। ਲੋ ਜੀ, ਲਾਈਨਾਂ ਲੱਗੀਆਂ ਹੋਈਆਂ ਲੰਬੀਆਂ ਲੰਬੀਆਂ ਲੰਗਰ ਦੇ ਉੱਤੇ। ਲੋ ਜੀ ਸੰਗਤ ਜੀ, ਸੰਗਤ ਜੀ, ਲੋ ਜੀ ਸੰਗਤ ਜੀ, ਪੀਜ਼ੇ ਦਾ ਲੰਗਰ ਲੱਗਾ ਸੰਗਤ ਜੀ। ਲੋ ਜੀ, ਕਰੋ ਦਰਸ਼ਨ ਸੰਗਤ ਜੀ। ਸਭ ਸੰਗਤ ਪੁੱਛਦੇ ਪੀਜ਼ੇ ਦਾ ਲੰਗਰ ਕਿੱਥੇ ਆ, ਤੇ ਇਸ ਵਾਰ ਪੀਜ਼ੇ ਦਾ ਲੰਗਰ ਇੱਥੇ ਲੱਗਾ ਜੀ, ਹਰ ਸਾਲ ਲੱਗਦਾ ਇੱਥੇ। ਤੇ ਇੱਧਰ ਹੀ ਸਾਈਡ ਦੇਖੋ ਜੀ, ਉਧਰ ਲੱਗਾ ਹੋਇਆ ਗੋਲ ਗੱਪਿਆਂ ਦਾ ਲੰਗਰ। ਲੋ ਜੀ ਸੰਗਤ ਜੀ, ਚਲੋ ਜੀ, ਗੋਲ ਗੱਪਿਆਂ ਦਾ ਲੰਗਰ ਦੇਖੋ ਸੰਗਤ ਜੀ। ਜੀ ਡੋਸੇ ਦਾ ਲੰਗਰ ਵੀ ਦੇਖੋ ਲੱਗਾ ਹੋਇਆ ਹੈ। ਤੇ ਇੱਕ ਹੀ ਜਗ੍ਹਾ ਤੇ ਡੋਸਾ, ਗੋਲ ਗੱਪੇ, ਪੀਜ਼ਾ, ਉਹਦਾ ਲੰਗਰ ਲੱਗਾ ਹੋਇਆ ਸੰਗਤ ਜੀ। ਲੋ ਸੰਗਤ ਜੀ, ਡੋਸੇ ਦੇ ਦੋ ਦੋ ਸਟਾਲ ਲੱਗੇ ਹੋਏ ਆ ਤੇ ਸੰਗਤਾਂ ਛਕ ਰਹੀ ਹੈ ਜੀ ਡੋਸਾ। ਆਹ ਲੋ ਜੀ ਸੰਗਤ ਜੀ, ਮਾਹੌਲ ਚੈੱਕ ਕਰੋ ਜੀ, ਸੰਗਤਾਂ ਦਾ ਇਕੱਠ ਚੈੱਕ ਕਰੋ ਭਾਰੀ ਨਾਲੇ।
ਛਕੋ ਜੀ ਪੀਜ਼ਾ, ਛਕੋ ਜੀ ਪੀਜ਼ਾ। ਆਹ ਸੰਗਤ ਜੀ, ਗਰਮਾ ਗਰਮ ਪੀਜ਼ਾ, ਪੀਜ਼ਾ, ਪੀਜ਼ਾ। ਲੋ ਜੀ ਸੰਗਤ ਜੀ, ਮਾਹੌਲ ਚੈੱਕ ਕਰੋ ਸੰਗਤ ਜੀ। ਉਹ ਸੰਗਤਾਂ ਨੱਚ ਰਹੀਆਂ ਜੀ। ਆ ਲੋ ਜੀ, ਮਹਾਮਾਈ ਦੇ ਦਰਬਾਰ ਤੇ ਜਾਂਦੀ ਸੰਗਤ ਨੱਚ ਰਹੀ ਆ ਜੀ। ਨਾਚੇਂਗੇ। ਲੋ ਇਹ ਸੰਗਤਾਂ ਇੰਜੋਏ ਕਰ ਰਹੀ ਹੈ ਜੀ। ਲੋ ਜੀ ਸੰਗਤ ਜੀ। ਚਲੋ ਇਹ ਦੇਖੋ ਜੀ, ਦੇਖੋ ਝੰਡੇ ਦੇਖੋ ਕਿੰਨਾ ਸੋਹਣਾ ਹੋਇਆ ਬਾਬਾ ਬਜਰੰਗ ਬਲੀ ਦੇ ਝੰਡਾ। ਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ।
ਖਾਲੀ ਗਲਾਸ ਤੇ।
ਮਾਤਾ ਰਾਣੀ ਦੇ ਦਰਬਾਰ ਤੇ। ਲਓ ਜੀ, ਤੇ ਇੱਧਰਲੇ ਪਾਸੇ ਡੋਸੇ ਦੀ ਤਾਂ ਹੈਗੀ ਆ ਪੀਜ਼ੇ ਦੀ ਲਾਈਨ ਸਾਰੀ, ਤੇ ਪੀਜ਼ੇ ਦੇ ਵਿੱਚ ਲਾਈਨਾਂ ਬਹੁਤ ਜ਼ਿਆਦਾ ਲੰਬੀਆਂ ਲੰਬੀਆਂ ਆ। ਸੰਗਤਾਂ ਡੀਜੇ ਲੱਗੇ, ਇੰਜੋਏ ਕਰਦੇ ਕਰਦੇ ਜਾ ਰਹੇ ਮਾਤਾ ਰਾਣੀ ਦੇ ਦਰਬਾਰ ਤੇ। ਲਓ ਜੀ, ਆਪੇ ਹੀ ਸੜਕਾਂ ਕਲੀਅਰ ਕਰਾਈ ਜਾਂਦੇ ਸੀਟੀਆਂ ਮਾਰ ਮਾਰ ਕੇ ਸੰਗਤਾਂ। ਕਿਆ ਸਰਗਮ? ਲਓ ਜੀ, ਤੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀਆਂ ਸੰਗਤਾਂ। ਨਾਲ ਨਾਲ ਟਾਫੀਆਂ ਦਾ ਲੰਗਰ ਛਕ ਰਹੇ ਆ। ਲਓ ਜੀ, ਲਓ ਜੀ, ਟਿੱਕੀਆਂ ਖਾਓ ਜੀ ਧਿਆਨ ਨਾਲ। ਟਿੱਕੀਆਂ ਦਾ ਲੰਗਰ ਲੱਗਾ ਹੋਇਆ ਹੈ ਜੀ। ਤੇ ਅੱਗੇ ਜਿਹੜੇ ਲੰਗਰ ਲੱਗੇ ਹੋਏ ਸੀ, ਤਕਰੀਬਨ ਉਹਨਾਂ ਦੀ ਸਮਾਪਤੀ ਆ। ਤੇ ਇੱਧਰ ਇੱਕ ਜਿਹੜਾ ਲੰਗਰ ਸੀਗਾ, ਉਹਦੀ ਸਮਾਪਤੀ ਹੈ ਬਿਲਕੁਲ। ਤੇ ਇੱਧਰਲੇ ਪਾਸੇ ਲੰਗਰ ਚੱਲਦਾ ਪਿਆ ਆ। ਲੈ ਕੇ ਮੈਂ ਵਿੱਚ ਤਲਾਈਆਂ ਨੱਚੀ, ਜੋਗੀ ਵੇ ਤੇਰਾ ਨਾਂ ਲੈ ਕੇ ਮੈਂ ਵਿੱਚ ਤਲਾਈਆਂ ਨੱਚੀ ਜੋਗੀ। ਓਹੋ। ਲਓ ਜੀ, ਤੇ ਕਰੋ ਤੁਸੀਂ ਮਾਤਾ ਰਾਣੀ ਦੇ ਭਗਤਾਂ ਦੇ ਦਰਸ਼ਨ। ਸੰਗਤਾਂ ਜਾ ਰਹੀਆਂ ਆ ਪੈਦਲ ਯਾਤਰਾ ਤੇ। ਤੇ ਅੱਜ ਸਵੇਰੇ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ ਸੰਗਤੇ, ਤਾਂ ਇੰਨੀ ਜ਼ਿਆਦਾ ਬਾਰਿਸ਼ ਹੋਈ ਆ ਤੇ ਉਹਦੇ ਨਾਲ ਕਾਫੀ ਠੰਡਾ ਹੋ ਗਿਆ ਅੱਗੇ ਨਾਲੋਂ। ਤੇ ਨਹੀਂ ਤਾਂ ਪਹਿਲਾਂ 2-3 ਦਿਨ ਗਰਮੀ ਬਹੁਤ ਜ਼ਿਆਦਾ ਰਹੀ ਆ। ਅੱਜ ਦੇਖੋ, ਅੱਜ ਲਾਈਨ ਨਹੀਂ ਟੁੱਟਦੀ ਪਈ, ਸੰਗਤ ਨਾਲ ਦੇ ਨਾਲ, ਨਾਲ ਦੇ ਨਾਲ ਚੱਲਦੀ ਪਈ ਆ। ਅੱਜ ਪੂਰੀ ਸੜਕ ਭਰੀ ਪਈ ਹੈ ਮਾਤਾ ਰਾਣੀ ਦੇ ਦਰਬਾਰ ਤੇ ਜਾਣ ਵਾਲੇ ਸ਼ਰਧਾਲੂਆਂ ਦੀ। ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਵੱਡੇ ਬਜ਼ੁਰਗ ਜਾ ਰਹੇ ਆ ਮਾਤਾ ਰਾਣੀ ਦੇ ਦਰਬਾਰ ਤੇ। ਤੇ ਇੱਧਰ ਲੱਗਾ ਹੋਇਆ ਹੈ ਫ੍ਰੀ ਕੈਂਪ ਤੇ ਨਾਲ ਲੱਗਾ ਹੋਇਆ ਹੈ ਲੰਗਰ ਢੇਸੀਆਂ ਕਾਹਨਾ ਵਾਲਿਆਂ ਦਾ। ਇੱਧਰਲੇ ਪਾਸੇ ਹੈਗਾ ਲੰਗਰ, ਫੁਲਕਾ, ਚੌਲ ਨਾਲ ਪ੍ਰਸ਼ਾਦੇ। ਲਓ ਜੀ, ਛੋਟੇ ਛੋਟੇ ਬੱਚੇ ਜਾ ਰਹੇ ਆ। ਲਓ ਜੀ, ਤੇ ਸੰਗਤਾਂ ਨੱਠ ਨੱਠ ਕੇ ਜਾ ਰਹੀਆਂ, ਭੱਜ ਭੱਜ ਕੇ। ਤੇ ਲਓ ਜੀ ਸੰਗਤੇ, ਇੱਧਰਲੇ ਪਾਸੇ ਸਨੈਕਸ ਬੱਚਿਆਂ ਨੂੰ ਦੇਣ ਵਾਲੇ ਪੈਕੇਟਸ ਫੂਡ। ਤੇ ਅਸੀਂ ਬਸ ਤਕਰੀਬਨ ਅੱਗੇ ਮੰਗੂਵਾਲ ਨਰੀ ਪਹੁੰਚ ਜਾਣਾ। ਲਓ ਜੀ, ਤੇ ਅੱਗੇ ਤੁਸੀਂ ਦੇਖੋ ਸੰਗਤਾਂ ਇੱਧਰ ਨਾਲ ਨਾਲ ਦੇ ਰਹੇ ਆ ਬਨਾਨਾ। ਲਓ ਜੀ, ਤੇ ਅੱਜ ਇੱਥੇ ਰਸ਼ ਬਹੁਤ ਆ, ਕਿਉਂਕਿ ਇੱਥੇ ਲਾਗੇ ਦੇ ਲਾਗੇ ਬਿਲਕੁਲ ਨਾਲ ਨਾਲ ਹੀ ਲੰਗਰ ਆ, ਤਾਂ ਕਰਕੇ ਇੱਥੇ ਰਸ਼ ਆ। ਲਓ ਜੀ, ਤੇ ਕੀ ਹੈ ਇੱਥੇ? ਟਿੱਕੀਆਂ, ਟਿੱਕੀਆਂ ਦਾ ਲੰਗਰ। ਲਓ ਜੀ, ਤੇ ਅੱਗੇ ਚੂਰਨ ਜਿਹੜੇ ਬੱਚਿਆਂ ਨੂੰ, ਛੋਟੇ ਛੋਟਿਆਂ ਨੂੰ। ਤੇ ਆਹ ਚੂਰਨ ਜਿਹੜੇ ਨੇ, ਇਹ ਛੋਟੇ ਛੋਟੇ ਹੁੰਦੇ ਜਦੋਂ, ਉਦੋਂ ਅਸੀਂ ਬਹੁਤ ਖਾਈਦੇ ਹੁੰਦੇ ਸੀਗੇ, ਤਾਂ ਹੁਣ ਤਾਂ ਨਹੀਂ ਮਿਲਦੇ ਹੈਗੇ ਉਦਾਂ, ਪਰ ਹੁਣ ਮਿਲੇ ਤਾਂ ਅਸੀਂ ਲੈ ਲਏ। ਲਓ ਜੀ, ਜੈ ਮਾਤਾ ਦੀ ਬੋਲ।
ਚਲੋ ਜੀ ਸੰਗਤ ਜੀ, ਮਿਲਕ ਬਦਾਮ ਦਾ ਲੰਗਰ ਲੱਗਾ ਹੋਇਆ ਵਾ, ਤੁਹਾਨੂੰ ਦਿਖਾਉਂਦੇ ਸੰਗਤ ਜੀ। ਆਹ ਲਓ ਜੀ, ਮਿਲਕ ਬਦਾਮ ਦਾ ਲੰਗਰ ਲੱਗਾ ਸੰਗਤ ਜੀ। ਆਹ ਲਓ ਜੀ, ਤੇ ਕਾਫੀ ਲੰਗਰ ਲੱਗੇ ਹੋਏ ਆ ਮੰਗੂਵਾਲ ਲਾਗੇ। ਆਹ ਲਓ ਜੀ, ਦੇਖੋ ਸੰਗਤ ਜੀ, ਕਾਫੀ ਭਾਰੀ ਇਕੱਠ ਆ। ਉਧਰਲੀ ਸਾਈਡ ਵੀ ਦੇਖੋ, ਕਾਫੀ ਇਕੱਠ ਆ ਭਾਰੀ, ਤੇ ਇੱਧਰਲੀ ਸਾਈਡ ਵੀ ਦੇਖੋ। ਤੇ ਆਜੋ ਤੁਹਾਨੂੰ ਇੱਧਰ ਵੀ ਦਿਖਾਉਂਦੇ ਆ ਹੋਰ ਕਿਹੜੇ ਕਿਹੜੇ ਲੰਗਰ। ਇੱਧਰਲੀ ਸਾਈਡ ਵੀ ਦੇਖੋ, ਕਾਫੀ ਲੰਗਰ ਲੱਗੇ ਹੋਏ ਆ। ਤੇ ਹਾਂਜੀ, ਜੈ ਮਾਤਾ ਦੀ।
ਜੈ ਮਾਤਾ ਦੀ।
ਹੋਰ ਜੀ, ਕਿੱਥੋਂ ਆਏ ਤੁਸੀਂ?
ਹਾਂਜੀ, ਵਧੀਆ ਵਧੀਆ। ਹਾਂਜੀ।
ਕਿੱਥੋਂ ਆਏ ਤੁਸੀਂ?
ਬਟਾਲੇ ਤੋਂ।
ਅੱਛਾ, ਬਟਾਲੇ ਤੋਂ।
ਹਾਂਜੀ, ਰੋਜ਼ ਤੁਹਾਡੇ ਬਲੌਗ ਦੇਖੀਦਾ ਵਾ।
ਅੱਛਾ, thank you.
ਹਾਂਜੀ ਹਾਂਜੀ।
ਕਦੋਂ ਮੱਥਾ ਟੇਕਿਆ ਹੋਇਆ?
ਕੱਲ।
ਅੱਛਾ, ਕੱਲ ਦੇ। ਕਿੰਨਾ ਟਾਈਮ ਲੱਗਾ ਜੀ?
ਲੱਗ ਗਿਆ ਸੀ, ਘੰਟਾ ਕੁ ਲੱਗ ਗਿਆ ਸੀ।
ਇੱਕ ਘੰਟਾ ਪੂਰਾ ਲੱਗ ਗਿਆ?
ਹਾਂਜੀ, ਲੱਗ ਗਿਆ ਸੀ ਇੱਕ ਘੰਟਾ।
ਠੀਕ ਹੈ, ਹੁਣ ਜਾ ਰਹੇ ਹੋ ਘਰ?
ਹਾਂਜੀ ਹਾਂਜੀ, ਵਾਪਸ।
ਮਜ਼ਾ ਆਇਆ ਪੂਰਾ?
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ, ਹੋਰ ਭਾਈ ਤੁਸੀਂ ਕੁਝ ਕਹੋਗੇ?
ਤੁਹਾਨੂੰ ਮਿਲਣਾ ਸੀ, ਮਿਲ ਲਿਆ।
ਠੀਕ ਹੈ ਜੀ, thank you ਜੀ।
ਤੁਹਾਡੇ ਬਲੌਗ ਦੇਖੇ ਸਾਰੇ।
ਠੀਕ ਹੈ ਭਾਜੀ।
ਹਾਂਜੀ ਹਾਂਜੀ, ਹੋਰ ਠੀਕ ਠਾਕ?
ਬਹੁਤ ਵਧੀਆ ਭਾਜੀ, ਵਧੀਆ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ।
ਚਲੋ ਸੰਗਤ ਜੀ, ਇੱਧਰ ਦੇਖੋ ਜੀ, ਲੋ ਜੀ ਦਹੀਂ ਭੱਲੇ ਦਾ ਲੰਗਰ ਲੱਗਾ ਹੋਇਆ ਤੇ ਨਾਲ ਦੀ ਨਾਲ ਇੱਧਰਲੀ ਸਾਈਡ ਵੀ ਦੇਖੋ ਸੰਗਤਾਂ ਛਕ ਰਹੀਆਂ ਜੀ। ਆ ਲੋ ਜੀ ਨਿਊਡਲ ਤੇ ਇੱਧਰ ਪਾਓ ਭਾਜੀ। ਤੇ ਲੋ ਸੰਗਤ ਜੀ, ਬਾਕੀ ਬੈਠਣ ਉੱਠਣ ਦੀ ਵੀ ਸੁਵਿਧਾ ਬਹੁਤ ਰਹੀ ਆ। ਦੇਖੋ ਗੱਦੇ ਲੱਗੇ ਹੋਏ, ਜੇ ਕਿਸੇ ਨੇ ਰੈਸਟ ਕਰਨੀ ਰੈਸਟ ਵੀ ਕਰ ਸਕਦਾ ਵਾ। ਤੇ ਆਹ ਲੋ ਜੀ ਗਰਮਾ ਗਰਮ ਜਲੇਬੀਆਂ ਵੀ ਨਿਕਲ ਰਹੀਆਂ ਜੀ। ਆਹ ਲੋ ਜੀ ਸੰਗਤ ਜੀ, ਤੇ ਗਰਮਾ ਗਰਮ ਜਲੇਬੀਆਂ ਦਾ ਵੀ ਲੰਗਰ ਚੱਲ ਰਿਹਾ ਨਾਲ ਦੀ ਨਾਲ। ਤੇ ਲੋ ਜੀ ਸੰਗਤ ਜੀ, ਕਰੋ ਦਰਸ਼ਨ ਜੀ। ਤੇ ਇੱਧਰ ਸਾਈਡ ਪਾਸਤਾ ਜੀ, ਲੋ ਜੀ ਪਾਸਤੇ ਦਾ ਲੰਗਰ। ਤੇ ਆਜੋ ਤੁਹਾਨੂੰ ਦਿਖਾਉਂਦੇ ਅੱਗੇ।
ਲਓ ਜੀ ਸੰਗਤੇ, ਤੇ ਸਰਗਮ ਗਏ ਆ ਸਾਡੇ ਲਈ ਮਿਲਕ ਬਦਾਮ ਲੈਣ। ਲਓ ਜੀ ਪਤੀ ਦੇਵ ਜੀ ਆਪਣਾ ਪਤੀਵਰਤਾ ਧਰਮ ਨਿਭਾਉਂਦੇ ਹੋਏ। ਤੇ ਲਓ ਜੀ ਇੱਧਰ ਆਸ਼ਾ ਦੇਵੀ ਮੰਦਿਰ ਨੂੰ ਜਦੋਂ ਅਸੀਂ ਜਾਂਦੇ ਆ ਨਾ, ਮੁੜਦੇ ਆ, ਤੇ ਉਹ ਵੀ ਬਲੌਗ ਪਿਆ ਹੈ ਇਸ ਤੋਂ 2-3 ਦਿਨ ਪਹਿਲਾਂ ਦਾ, ਤੁਸੀਂ ਜਾ ਕੇ ਚੈੱਕ ਆਊਟ ਕਰ ਸਕਦੇ ਆ ਆਸ਼ਾ ਦੇਵੀ ਮੰਦਿਰ ਦਾ।
ਆਇਓ ਜੀ ਆਇਓ, ਗੋਲ ਗੱਪੇ ਜਾ ਕੇ ਜੀ, ਖੱਟੇ ਮਿੱਠੇ ਪਾਣੀ ਦੇ ਗੋਲ ਗੱਪੇ ਜੀ, ਆਇਓ ਆਇਓ ਆਇਓ।
ਗੋਲ ਗੱਫੇ, ਖੱਟਾ ਮਿੱਠਾ ਪਾਣੀ ਗੋਲ ਗੱਫਿਆਂ ਵਾਲਾ। ਤੇ ਲਓ ਜੀ 29 ਤਰੀਕ ਨੂੰ ਹੈਗਾ ਆ ਆਸ਼ਾ ਦੇਵੀ ਮੰਦਿਰ ਜਾਗਰਣ, ਤੇ ਜਿਹੜੀ ਸੰਗਤ ਨੇ ਜਾਣਾ ਤੁਸੀਂ ਜਾ ਸਕਦੇ ਆ। ਤੇ ਇਹ ਰਸਤਾ ਜਾਂਦਾ ਗੱਡੀਆਂ ਵਾਲਾ, ਬਾਈਕ ਵਗੈਰਾ ਇੱਧਰ ਦੀ ਜਾਂਦੀ ਆ, ਤੇ ਜਿਹੜਾ ਹਿਮਾਚਲ ਵਿੱਚ ਦੀ ਰਸਤਾ ਜਾਂਦਾ ਉਹ ਹੈਗਾ ਆ ਪੈਦਲ ਪੌੜੀਆਂ ਰਾਹੀਂ। ਗੋਲ ਗੱਫੇ।
ਜੀ ਜੈ ਮਾਤਾ ਦੀ ਸਾਰਿਆਂ ਨੂੰ। ਤੇ ਲੋ ਸੰਗਤ ਜੀ, ਸਾਨੂੰ ਭਾਜੀ ਇੱਕ ਹੋਰ ਮਿਲੇ ਆ ਤੇ ਇਹ ਭਾਈ ਸਾਡਾ ਚੈਨਲ ਸਬਸਕ੍ਰਾਈਬ ਕੀਤਾ ਹੈ, ਭਾਈ ਸਾਡੀ ਵੀਡੀਓ ਦੇਖਦੇ ਆ। ਤੇ ਹੋਰ ਕਿਵੇਂ ਲੱਗਾ ਜੀ?
ਵਧੀਆ, ਬਹੁਤ ਵਧੀਆ।
ਯਾਰ ਪੂਰਾ ਭਾਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਕਦੋਂ ਤੁਰੇ ਭਾਜੀ?
ਭਾਜੀ ਅਸੀਂ ਤੁਰੇ ਆ 2 ਵਜੇ ਦੇ।
2 ਵਜੇ ਦੇ?
ਹਾਂਜੀ।
ਅੱਛਾ ਅੱਛਾ ਜੀ, ਚਲੋ ਵਧੀਆ ਵਧੀਆ, ਠੀਕ ਠਾਕ ਭਾਜੀ, ਵਧੀਆ ਨਾ?
ਵਲੌਗ ਬਹੁਤ ਵਧੀਆ ਹੁੰਦੇ ਤੁਹਾਡੇ ਭਾਜੀ।
Thank you ਭਾਜੀ। ਹੋਰ ਵੀ ਦੇਖੋ ਵਧੀਆ ਵਧੀਆ ਬਲੌਗ ਹੁੰਦੇ ਆ ਭਾਜੀ।
ਕੋਈ ਨਹੀਂ, ਕੋਈ ਨੀ।
ਠੀਕ ਆ ਭਾਜੀ। ਉਹ ਤਾਂ ਆਪਣਾ ਨਾਮ ਦੱਸੋ ਪਹਿਲਾਂ।
ਮਨਮੀਤ ਕੌਰ।
ਮਨਮੀਤ ਕੌਰ, ਠੀਕ ਆ। ਤੁਸੀਂ ਦੋਨੇ ਆਏ ਭਾਜੀ ਹੁਣੀ? ਪਾਪਾ ਭਾਜੀ ਹੈ ਨਾ? ਹੈਨਾ ਪਾਪਾ ਨਾਲ ਆਏ ਹਨਾ? ਵਧੀਆ ਲੱਗਾ? ਪਹਿਲੀ ਵਾਰ ਆਏ?
ਨਹੀਂ, ਅੱਗੇ।
ਅੱਗੇ ਵੀ ਆਉਂਦੇ ਆ। ਚਲੋ ਠੀਕ ਆ ਭਾਜੀ, ਜੈ ਮਾਤਾ ਦੀ ਕਹਿ ਦੋ ਇੱਕ ਵਾਰੀ ਫੇਰ।
ਜੈ ਮਾਤਾ ਦੀ।
ਜੈ ਮਾਤਾ ਦੀ।
ਲਓ ਜੀ ਤੇ ਮਾਤਾ ਰਾਣੀ ਦੇ ਦਰਬਾਰ ਤੇ ਸੰਗਤਾਂ ਜਾ ਰਹੀਆਂ ਬੱਸਾਂ ਭਰ ਭਰ ਕੇ ਤੇ ਮਾਤਾ ਰਾਣੀ ਦੇ ਗੁਣਗਾਨ ਗਾਉਂਦੇ ਹੋਏ। ਤੇ ਅੱਜ ਸੰਗਤ ਜੀ ਮੈਂ ਵੀ ਸਾਰੇ ਲੰਗਰ ਟੇਸਟ ਕੀਤੇ ਅੱਜ, ਕਿਉਂਕਿ ਮੰਮੀ ਸੀਗੀ ਨਾਲ ਤੇ ਸਰਗਮ ਨਹੀਂ ਰੁਕਦੇ ਕਿਤੇ ਵੀ। ਤੇ ਸਰਗਮ ਨੂੰ ਜਦੋਂ ਭੁੱਖ ਲੱਗਦੀ ਹੁੰਦੀ ਉਦੋਂ ਕਿਸੇ ਇੱਕ ਕਹਿੰਦੇ ਹੁੰਦੇ ਇੱਕ ਲੰਗਰ ਤੇ ਰੁਕ ਜਾਓ ਬਸ। ਤੇ ਅੱਜ ਮੈਂ ਮੰਮੀ ਦੇ ਨਾਲ ਆਈ ਨਾ, ਅੱਜ ਮੈਂ ਥੋੜੇ ਥੋੜੇ ਸਾਰੇ ਲੰਗਰ ਟੇਸਟ ਕਰ ਲਏ। ਤੇ ਇਧਰਲੇ ਪਾਸੇ ਲੱਗਾ ਹੋਇਆ ਮਹਾਵੀਰ ਦਲ, सनातन धर्म महावीर दल की और hoshiarpur की ओर से लगा हुआ है ਲੰਗਰ ਟਿੱਕੀਆਂ ਦਾ। ਲਓ ਜੀ ਤੇ ਅਸੀਂ ਪੁੱਜ ਚੱਲੇ ਆ ਮੰਗੂਵਾਲ ਪੁੱਜ ਗਏ ਤੇ ਇੱਥੇ ਲੱਗਾ ਹੋਇਆ ਹੈ ਲੰਗਰ ਖੀਰ ਤੇ ਗੋਲ ਗੱਫੇ।
ਲਓ ਜੀ, ਤੇ ਇੱਧਰ ਵੀ ਲੱਗਾ ਹੋਇਆ ਹੈ ਟਿੱਕੀਆਂ ਦਾ ਲੰਗਰ ਤੇ ਅੱਗੇ ਮਾਤਾ ਰਾਣੀ ਜੀ ਜਾ ਰਹੀ ਆ ਝਾਕੀ। ਬਹੁਤ ਸੋਹਣੀ ਪਾਲਕੀ ਸਜਾਈ ਹੋਈ ਆ ਮਾਤਾ ਰਾਣੀ ਦੀ। ਅਸੀਂ ਤੁਹਾਨੂੰ ਦਰਸ਼ਨ ਕਰਵਾਉਣੇ ਆ ਤੇ ਅਸੀਂ ਅੱਜ ਪੁੱਜ ਚੱਲੇ ਆ ਆਪਣੇ ਕ੍ਰਾਸਿੰਗ ਲਾਗੇ। ਜੈ ਮਾਤਾ ਦੀ, ਜੈ ਮਾਤਾ ਦੀ।
ਲੋ ਸੰਗਤ ਜੀ, ਮਹਾਮਾਈ ਦੀ ਪਾਲਕੀ ਆ ਰਹੀ ਹੈ ਜੀ, ਤੁਹਾਨੂੰ ਦਿਖਾਉਂਦੇ ਆ ਸੰਗਤ ਜੀ। ਤੇ ਆਹ ਲੋ ਜੀ ਸੰਗਤ ਜੀ। ਜੈ ਮਾਤਾ ਦੀ ਭਾਜੀ। ਭਾਜੀ, ਕਿੱਥੋਂ ਪਾਲਕੀ ਤੁਰੀ ਭਾਜੀ?
ਦਿਆਲਪੁਰ ਤੋਂ ਜੀ।
ਦਿਆਲਪੁਰ ਤੋਂ।
ਹਾਂਜੀ।
ਠੀਕ ਆ ਭਾਜੀ, ਅੱਜ ਭਾਜੀ?
ਹਾਂਜੀ, ਨਹੀਂ, ਸ਼ਨੀਵਾਰ ਸ਼ਾਮ ਨੂੰ।
ਅੱਛਾ ਜੀ।
ਤੇ
ਰਾਤ 10:15 ਤੁਰ ਪਏ ਸੀਗੇ ਜੀ।
10:15 ਵਜੇ?
ਹਾਂਜੀ।
ਠੀਕ ਹੈ ਜੀ।
ਰਾਤ ਸਟੇ ਕੀਤੀ ਹੁਸ਼ਿਆਰਪੁਰ।
ਅੱਛਾ ਜੀ।
ਉੱਥੋਂ ਸਵੇਰੇ 8 ਵਜੇ ਚੱਲ ਪਏ, ਹੁਣ ਪਰਸੋਂ ਚੱਲਿਆ, ਹੁਣ ਲੰਗਰ ਤੇ ਜਾਣਾ।
ਠੀਕ ਹੈ ਜੀ।
ਲੰਗਰ ਸਾਡਾ ਪਬਲਿਕ ਪੁਲਿਸ ਬੋਰਡ ਲਾਗੇ ਚੱਲ ਰਿਹਾ।
ਠੀਕ ਹੈ ਜੀ।
ਤੇ 31 ਤਰੀਕ ਨੂੰ ਜੋਤ ਲੈ ਕੇ ਜਾਵਾਂਗੇ ਮੰਦਿਰ 'ਚ, ਚੜਾ ਕੇ 4 ਵਜੇ ਸਵੇਰੇ ਵਾਪਸੀ ਲੰਗਰ 'ਚ ਕਰਾਂਗੇ।
ਠੀਕ ਹੈ ਜੀ। ਇਹਦਾ ਜੈਕਾਰਾ ਤਾਂ ਲਾ ਦੋ ਮੈਂ। ਵਾਹ ਕੇ ਪਿਆਰ ਕੀ। ਲੋ ਭਾਈ, ਹੋਰ ਭਾਈ, ਆ ਭਾਈ ਸਾਡੇ ਸਬਸਕ੍ਰਾਈਬਰ ਮਿਲੇ ਆ ਭਾਈ, ਹੁਣ ਕਹਿੰਦਾ ਵੀਡੀਓ ਵੀ ਦੇਖਦੇ ਆ ਤੇ ਚੈਨਲ ਨੂੰ ਲਾਈਕ ਵੀ ਕਰ ਦੇਣਾ ਭਾਜੀ।
ਭਾਜੀ।
ਤੇ ਸ਼ੇਅਰ ਜ਼ਰੂਰ ਕਰਿਓ ਭਾਜੀ, ਹੈਂ।
ਸ਼ੇਅਰ ਵੀ ਕਰੀ ਭਾਜੀ, ਸਾਰਿਆਂ ਨੂੰ, ਆਪਣੇ ਬੰਦਿਆਂ ਨੂੰ ਸ਼ੇਅਰ ਕਰੀ।
ਠੀਕ ਆ ਭਾਈ, thank you ਭਾਈ। ਜੈ ਮਾਤਾ ਦੀ ਭਾਜੀ। ਜੈ ਮਾਤਾ ਦੀ।
31ਵੀਂ ਸ਼ੋਭਾ ਯਾਤਰਾ, 31ਵਾਂ ਲੰਗਰ ਜੀ, 31ਵੀਂ ਸ਼ੋਭਾ ਯਾਤਰਾ।
31ਵੀਂ ਸ਼ੋਭਾ ਯਾਤਰਾ।
ਨਾ, ਪੈਦਲ ਯਾਤਰਾ ਜੀ।
ਠੀਕ ਹੈ ਜੀ, ਜੈ ਮਾਤਾ। ਉਹ ਦੇਖੋ, ਦੇਖੋ।
ਮੁੰਡੇ ਆਉਂਦੇ ਰਹਿੰਦੇ, ਗਾਉਂਦੇ ਆਉਂਦੇ ਆ ਜੀ।
ਨਹੀਂ, ਨਹੀਂ, ਬਿਲਕੁਲ ਸਹੀ ਹੈ ਜੀ।
ਮੌਜਾਂ ਲਾਈਆਂ ਆ ਬਾਈ। ਅਸੀਂ ਤੇ ਨਾਲ ਬਸ ਦੋ ਬੰਦੇ ਬਜ਼ੁਰਗ ਦਿੱਤੇ ਆ, ਉਹਨਾਂ ਦਾ ਖਿਆਲ ਰੱਖਣਾ।
ਨਹੀਂ, ਨਹੀਂ, ਵਧੀਆ, ਵਧੀਆ ਜੀ।
ਚੈਨਲ ਦਾ ਨਾਮ ਦੱਸੋ।
ਭਾਈ, Mr. & mrs. Harpreet ਭਾਜੀ, ਲਿਖ ਲਓ ਭਾਈ। ਠੀਕ ਹੈ ਭਾਜੀ, ਠੀਕ ਹੈ ਭਾਜੀ, ਜੈ ਮਾਤਾ ਦੀ ਭਾਜੀ, ਜੈ ਮਾਤਾ ਦੀ। Thank you ਭਾਈ। ਭਾਈ ਸਾਡੇ ਬਲੌਗ ਦੇਖਦੇ ਆ।
ਲਓ ਜੀ, ਤੇ ਟਰਾਲੀਆਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ, ਲੰਗਰ ਸੇਵਾ ਹੋ ਰਹੀ ਆ ਪਿੰਡ ਪੰਡੋਰੀ ਲੁਧਿਆਣੇ ਵੱਲੋਂ। ਲਓ ਜੀ ਸੰਗਤ ਜੀ, ਇੱਧਰ ਹੈਗੀ ਆ ਮਿੱਠੀ ਲੱਸੀ। ਤੇ ਬਾਕੀ ਸੰਗਤ ਜੀ, ਤੁਸੀਂ ਮਿਲਦੇ ਆ ਰਸਤੇ 'ਚ, ਪਿਆਰ ਦਿੰਦੇ ਆ ਬਹੁਤ ਸਾਰਾ, ਉਸ ਲਈ ਤੁਹਾਡਾ ਤਹਿ ਦਿਲ ਤੋਂ ਸ਼ੁਕਰੀਆ ਅਦਾ। ਤੇ ਬਾਕੀ ਸਭ ਤੇ ਮਾਤਾ ਰਾਣੀ ਕਿਰਪਾ ਕਰੇ ਤੇ ਸਭ ਦੀਆਂ ਝੋਲੀਆਂ ਭਰਦਿਆ ਰਵੇ। ਲਓ ਜੀ, ਤੇ ਬਿਲਕੁਲ ਅਸੀਂ ਆ ਗਏ ਆ ਹਿਮਾਚਲ ਦੀ ਹੱਦ ਤੇ, ਤੇ ਇੱਥੇ ਵੀ ਕਾਫੀ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ ਪੈਦਲ, ਤੁਸੀਂ ਦੇਖ ਸਕਦੇ ਆ।
ਤੇ ਬਹੁਤ ਰੌਣਕਾਂ ਲੱਗੀਆਂ ਹੋਈਆਂ ਮਹਾਮਾਈ ਦਰਬਾਰ ਤੇ। ਦੇਖੋ, ਸੰਗਤਾਂ ਜਾ ਰਹੀਆਂ ਤੁਰ ਕੇ, ਪੈਦਲ ਯਾਤਰਾ ਸੰਗਤਾਂ ਕਰ ਰਹੀਆਂ ਸੰਗਤ ਜੀ। ਤੇ ਲੋ ਜੀ, ਮਾਹੌਲ ਚੈੱਕ ਕਰੋ ਤੁਸੀਂ, ਰੈਸਟ ਵੀ ਹੋ ਰਹੀ ਹੈ ਜੀ। ਤੇ ਦੇਖੋ ਸੰਗਤ ਜੀ, ਤੇ ਸਾਡੇ ਉਹੀ ਸਬਸਕ੍ਰਾਈਬਰ ਅੱਗੇ ਜਾਂਦੇ ਪਏ ਜਿਨ੍ਹਾਂ ਨਾਲ ਆਪਾਂ ਗੱਲ ਹੋਈ ਸੀ। ਛੋਟੀ ਜਿਹੀ ਗੁੜੀਆ, ਬੜੀ ਪਿਆਰੀ ਜਿਹੀ ਗੁੜੀਆ ਉਹਨਾਂ ਦੀ, ਤਰਨ ਤਾਰਨ ਤੋਂ ਜਿਹੜੇ, ਹਾਂ, ਜਿਹੜੇ ਸਾਨੂੰ ਮਿਲੇ ਸੀ। ਤੇ ਮਹਾਮਾਈ ਦਾ ਝੰਡਾ ਦੇਖੋ ਸੰਗਤ ਜੀ। ਵਾਹ ਜੀ ਵਾਹ, ਜੈ ਮਾਤਾ ਦੀ, ਜੈ ਮਾਤਾ ਦੀ।
ਲਓ ਜੀ, ਤੇ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀ ਹੈ ਸੰਗਤ ਤੇ ਅੱਗੇ ਲੱਗਾ ਆ, ਮੰਗੂਵਾਲ ਤੋਂ ਅੱਗੇ ਵੀ ਲੱਗਾ ਹੋਇਆ ਹੈ ਲੰਗਰ ਮਾਤਾ ਰਾਣੀ ਦੇ ਦਰਬਾਰ ਤੇ।
ਇਹ ਨਕੋਦਰ ਵੱਲੋਂ ਆ ਵਿਸ਼ਾਲ ਭੰਡਾਰਾ। ਇੱਧਰ ਟੀ-ਸ਼ਰਟਾਂ। ਤੇ ਬਾਕੀ ਤੁਸੀਂ ਜੇ ਆਸ਼ਾ ਦੇਵੀ ਮਾਤਾ ਦਾ ਬਲੌਗ ਨਹੀਂ ਦੇਖਿਆ ਤੇ ਤੁਸੀਂ ਜਾ ਕੇ ਦੇਖ ਸਕਦੇ ਆ। ਤੇ ਸੰਗਤਾਂ ਜਾ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ, ਤੇ ਨਾਲ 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 ਮਾਤਾ ਦੇ ਗੁਣਗਾਨ ਗਾਉਂਦੇ। ਲਓ ਜੀ ਸੰਗਤ ਜੀ, ਅਸੀਂ ਪੁੱਜ ਗਏ ਹਾਂ ਇਸ ਟਾਈਮ ਹਿਮਾਚਲ ਦੀ ਹੱਦ ਤੇ, ਜਿੱਥੋਂ ਕ੍ਰਾਸ ਹੋ ਜਾਂਦੀ ਆ ਆਪਣਾ ਹਿਮਾਚਲ ਉੱਥੇ। ਤੇ ਇੱਧਰ ਲੱਗਾ ਹੋਇਆ ਆ ਜੈ ਸ਼ਿਵ ਸ਼ੰਕਰ ਸੇਵਾ ਦਲ ਹੁਸ਼ਿਆਰਪੁਰ ਵੱਲੋਂ ਲੰਗਰ, ਤੇ ਇੱਧਰ ਵੀ ਨਾਲ ਹੀ ਲੰਗਰ ਲੱਗਾ ਹੋਇਆ ਆ।
ਤੇ ਲੋ ਜੀ ਸੰਗਤ ਜੀ, ਇੱਧਰ ਵੀ ਲੱਗਾ ਪਾਓ ਭਾਜੀ ਦਾ ਲੰਗਰ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਤੇ ਬਿਲਕੁਲ ਜਿੱਥੇ ਆਪਣੀ ਪੰਜਾਬ ਦੀ ਹੱਦ ਖਤਮ ਹੁੰਦੀ ਹੈ, ਉਹ ਸਾਹਮਣੇ ਬੋਰਡ ਤੁਹਾਨੂੰ ਦੀਂਹਦਾ ਹੋਊਗਾ, ਮੋੜ ਦੇ ਉੱਤੇ ਇੱਥੇ ਲੰਗਰ ਲੱਗਾ, ਪਾਓ ਭਾਜੀ ਦਾ ਲੰਗਰ ਜੀ। ਤੇ ਇੱਥੇ ਦੇਖੋ ਮਾਤਾ ਰਾਣੀ ਦਾ ਭਵਨ ਬਹੁਤ ਸੋਹਣਾ ਸਜਿਆ ਹੋਇਆ ਤੇ ਸੰਗਤ ਦੇ ਬੈਠਣ ਉੱਠਣ ਆਰਾਮ ਕਰਨ ਵਾਸਤੇ ਬਹੁਤ ਵਧੀਆ ਜਗ੍ਹਾ ਖੁੱਲ੍ਹੀ ਡੁੱਲੀ। ਤੇ ਸਾਹਮਣੇ ਵੀ ਲੰਗਰ ਲੱਗਾ ਹੋਇਆ, ਨਾਲ ਮੈਡੀਕਲ ਸੁਵਿਧਾ ਵੀ ਆ। ਉਹ ਦੇਖੋ ਸੰਗਤ ਜੀ, ਦੇਖੋ ਸੰਗਤ ਜੀ, ਕਰੋ ਦਰਸ਼ਨ ਜੀ। ਮਹਾਮਾਈ ਦਾ ਭਵਨ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਸਜਿਆ ਹੋਇਆ। ਤੇ ਕਿਵੇਂ ਲੱਗ ਰਿਹਾ ਜਰੂਰ ਕਮੈਂਟ ਕਰਕੇ ਦੱਸਿਓ। ਤੇ ਸਾਹਮਣੇ ਉੱਧਰ ਦੇਖੋ ਕੁਰਸੀਆਂ ਵੀ ਬੈਠਣ ਨੂੰ, ਖਾਣ ਪੀਣ ਵਾਸਤੇ ਪੂਰਾ ਅਰੇਂਜਮੈਂਟ ਆ ਸੰਗਤ ਜੀ, ਦੇਖੋ ਜੀ। ਤੇ ਲੋ ਜੀ ਸੰਗਤ ਜੀ, ਦੇਖੋ ਜੀ, ਕਰੋ ਦਰਸ਼ਨ ਸੰਗਤਾਂ ਦੇ ਜੀ।
ਲਓ ਜੀ ਸੰਗਤ, ਤੇ ਲੱਗੀਆਂ ਰੌਣਕਾਂ ਮਾਤਾ ਰਾਣੀ ਦੇ ਦਰਬਾਰ ਤੇ, ਮਾਤਾ ਰਾਣੀ ਦੇ ਰਸਤੇ ਤੇ, ਸੌਰੀ।
ਲਓ ਜੀ, ਲੱਸੀ ਦਾ ਲੰਗਰ, ਲੱਸੀਆਂ ਦਾ ਲੰਗਰ ਲੱਗਿਆ ਸੰਗਤ ਜੀ। ਲਓ ਜੀ, ਲਓ ਜੀ।
ਲਓ ਜੀ ਸੰਗਤ ਜੀ, ਇੱਧਰ ਵੀ ਲੱਗੇ ਹੋਏ ਆ 25 ਤਰੀਕ ਤੋਂ ਲੈ ਕੇ 1 ਤਰੀਕ ਤੱਕ ਬੇਗੋ ਵਾਲੀਆਂ ਦੇ ਲੰਗਰ, ਤੇ ਜਿਹੜੇ ਕਿ ਪਿਛਲੇ ਸਾਲ ਵੀ ਲੱਗੇ ਸੀਗੇ ਤੇ ਇਸ ਸਾਲ ਵੀ ਆ। ਲਓ ਜੀ, ਤੇ ਲੱਗੇ ਜਾਮ ਮੰਗੂਵਾਲ 'ਚ। ਲਓ ਜੀ, ਤੇ ਇੱਧਰ ਲੱਗਾ ਹੈ ਡੋਸੇ ਦਾ ਲੰਗਰ ਤੇ ਨਾਲ ਆ ਦਹੀਂ ਭੱਲੇ, ਗੋਲ ਗੱਪੇ, ਦਹੀਂ ਭੱਲੇ।
ਲਓ ਜੀ, ਕਰਤਾਰਪੁਰੀਆਂ ਦੇ ਗੋਲ ਗੱਫੇ ਆ। ਹੁਣ ਕਰਤਾਰਪੁਰੀਏ ਕਮੈਂਟ ਕਰਿਓ ਹੁਣ। ਲਓ ਜੀ, ਤੇ ਨਾਲ ਚਾਕਲੇਟ ਬੱਚਿਆਂ ਦੀਆਂ, ਵੇਫਰ। ਲਓ ਜੀ ਸੰਗਤੇ।
ਪੰਡਾਲ ਦੇ ਅੰਦਰ ਕਿਰਪਾ ਕਰਕੇ ਜੋੜੇ ਨਾ ਲੈ ਕੇ ਜਾਓ ਜੀ।
ਛਕੋ ਲੰਗਰ। ਲਓ ਜੀ ਸੰਗਤ ਜੀ, ਤੇ ਡੋਸੇ ਤੇ ਪੀਜ਼ੇ ਦੇ ਲਈ ਲੱਗੀਆਂ ਹੋਈਆਂ ਲੰਬੀਆਂ ਲੰਬੀਆਂ ਲਾਈਨਾਂ। ਗਰਮਾ ਗਰਮ ਪੀਜ਼ਾ।
ਸੜਕ ਛੱਡ ਕੇ ਖੜੇ ਹੋਏ ਜੀ, ਸੜਕ ਦੇ ਉੱਤੇ।
ਜੀ ਹਾਰਨ ਤੇ ਹਾਰਨ। ਮਾਤਾ ਰਾਣੀ ਦਾ ਦਰਬਾਰ ਕਿੰਨਾ ਸੋਹਣਾ ਲੱਗਦਾ ਪਿਆ, ਬਹੁਤ ਪਿਆਰਾ ਸਜਿਆ ਹੋਇਆ ਮਾਤਾ ਰਾਣੀ ਦਾ ਦਰਬਾਰ। ਲਓ ਜੀ, ਤੇ ਸੰਗਤਾਂ ਨੱਚਦੀਆਂ ਪਈਆਂ ਮਾਤਾ ਰਾਣੀ ਦੇ ਜਾਂਦੇ ਜਾਂਦੇ। ਜੈ ਹੋ। ਲਓ ਜੀ, ਤੇ ਇੱਧਰਲੇ ਪਾਸੇ ਲੱਗਾ ਨਿਊਡਲਸ ਦਾ ਲੰਗਰ। ਤੇ ਲਓ ਜੀ ਸੰਗਤ ਜੀ, ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ ਮਾਤਾ ਰਾਣੀ ਦੇ ਲੰਗਰਾਂ ਦੇ ਵਾਸਤੇ। ਥਾਂ ਥਾਂ ਤੇ ਲੰਗਰ ਚੱਲਦੇ, ਤੇਰੇ ਭਗਤ ਕਤਾਰਾਂ ਮੱਲਦੇ। ਲਓ ਜੀ, ਇੱਧਰ ਦੇਖੋ, ਥਾਂ ਥਾਂ ਤੇ ਜਾਮ ਲੱਗੀ ਅੱਜ। ਇੱਧਰ ਟਰੈਕਟਰ ਪੂਰਾ ਫੁੱਲ ਸ਼ਿੰਗਾਰ ਕੇ ਲੈ ਕੇ ਜਾ ਰਹੇ ਆ ਲੰਗਰ ਵਾਸਤੇ। ਲਓ ਜੀ, ਤੇ ਠੰਡੀ ਠੰਡੀ ਮਿਲਕ ਸ਼ੇਕ। ਲਓ, ਤੇ ਅਸੀਂ ਆ ਗਏ ਹੁਣ ਚੌਹਾਲ। ਤਾਂ ਅੱਜ ਕਾਫੀ ਟਾਈਮ ਹੋ ਗਿਆ ਸਾਨੂੰ ਕਵਰ ਕਰਦੇ ਹੀ, ਤਾਂ ਹੋ ਸਕਦਾ ਵੀਡੀਓ ਤੁਹਾਨੂੰ ਦੋ ਪਾਰਟਸ ਵਿੱਚ ਮਿਲੇ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ ਇਸ ਕਰਕੇ। ਤੇ ਇੱਥੇ ਵੀ ਪਿਛਲੇ 2-3 ਦਿਨਾਂ ਤੋਂ ਲੰਗਰ ਚੱਲਦਾ ਪਿਆ ਤੇ ਹੁਣ ਇਸ ਟਾਈਮ ਲੱਗਿਆ ਗੋਲ ਗੱਫੇ। ਜਦੋਂ ਅਸੀਂ ਗਏ ਸੀ ਉਦੋਂ ਸੀਗਾ ਪਾਸਤਾ ਐਂਡ ਡੋਸਾ। ਤੇ ਬਾਕੀ ਸਮੇਂ-ਸਮੇਂ ਤੇ ਟਾਈਮ ਟਾਈਮ ਦੇ ਨਾਲ ਮੈਨਿਊ ਚੇਂਜ ਹੁੰਦੇ ਰਹਿੰਦੇ ਆ ਹਰੇਕ ਲੰਗਰ 'ਚ, ਇਹ ਨਹੀਂ ਕਿ ਇੱਥੇ ਹੀ, ਹਰੇਕ ਲੰਗਰ 'ਚ। ਜੀ ਤੇ ਇੱਧਰ ਲੱਗਾ ਹੋਇਆ ਆਈਸਕ੍ਰੀਮ ਦਾ ਲੰਗਰ, ਤਾਂ ਲਾਈਨ ਦੇਖੋ ਕਿੱਡੀ ਲੰਬੀ ਲੱਗੀ ਹੋਈ ਆ। ਲਓ ਜੀ ਦੇਖੋ, ਲਓ ਬਾਈਕ ਹੋ ਗਈ ਖਰਾਬ। ਤੇ ਸੰਗਤਾਂ ਦੇਖੋ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੀਆਂ, ਤੇ ਸੰਗਤ ਉੱਪਰ ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ, 10-10, 12-12 ਘੰਟੇ ਲੱਗ ਰਹੇ ਆ ਮੱਥਾ ਟੇਕਣ ਨੂੰ। ਲਓ ਜੀ ਸੰਗਤੇ, ਤਾਂ ਬਹੁਤ ਲੰਬੀਆਂ ਲੰਬੀਆਂ ਲਾਈਨਾਂ ਲੱਗ ਗਈਆਂ ਸੰਗਤੇ, ਬਹੁਤ ਜ਼ਿਆਦਾ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਆ ਲੰਗਰ ਦੇ ਵਾਸਤੇ।
ਲਓ ਜੀ, ਤੇ ਇੱਧਰ ਵੀ ਦੇਖੋ ਲੰਬੀਆਂ ਲੰਬੀਆਂ ਲਾਈਨਾਂ। ਲਓ ਜੀ, ਆਈਸਕ੍ਰੀਮ, ਆਈਸਕ੍ਰੀਮ ਦਾ ਲੰਗਰ।
ਲੋ ਜੀ ਸੰਗਤ ਜੀ, ਦੇਖੋ ਜੀ, ਗਰਮਾ ਗਰਮ ਫੁਲਕੇ ਜੀ, ਤਾਜ਼ੇ ਤਾਜ਼ੇ ਫੁਲਕੇ ਦੇਖਣ ਨੂੰ ਮਿਲਦੇ ਸੰਗਤ ਜੀ। ਲੋ ਜੀ ਸੰਗਤ ਜੀ, ਛਕੋ ਗਰਮਾ ਗਰਮ ਫੁਲਕਾ, ਨਾਲ ਦੀ ਨਾਲ ਗਰਮ ਗਰਮ ਫੁਲਕਾ ਦਿੰਦੇ ਪਏ ਨਾਲ ਕੜੀ ਦੇ ਨਾਲ। ਲੋ ਜੀ ਸੰਗਤ ਜੀ, ਇੱਧਰ ਖੀਰ ਦਾ ਲੰਗਰ ਲੱਗਾ ਹੋਇਆ ਵਾ। ਆਹ ਲੋ ਜੀ, ਖੀਰ ਦਾ ਲੰਗਰ ਲੱਗਾ ਹੋਇਆ ਵਾ।
ਲਓ ਜੀ, ਤੇ ਇੱਥੇ ਵੀ ਲੱਗਿਆ ਆ ਜਾਮ, ਹੌਲੀ ਹੌਲੀ ਚੱਲਦੇ ਪਏ ਆ। ਲਓ ਜੀ, ਤੇ ਇੱਧਰਲੇ ਪਾਸੇ ਕੀ ਆ? ਬਨਾਨਾ, ਬਨਾਨਾ ਨਾਲ ਪਾਪੜ ਜੇ ਜਿਹੜੇ ਚਾਹ ਦੇ ਨਾਲ ਖਾਈਦੇ, ਫਰਾਈਜ਼। ਤੇ ਬਾਕੀ ਸੰਗਤ ਜੀ, ਜਿੱਥੇ ਜਿੱਥੇ ਲੰਗਰ ਲੱਗੇ ਹੋਏ ਆ ਨਾ, ਉੱਥੇ ਉੱਥੇ ਸੰਗਤ ਬਹੁਤ ਜ਼ਿਆਦਾ ਆ। ਬਾਕੀ ਇਸ ਵਾਰੀ ਇੰਨੀ ਜਾਮ ਵਗੈਰਾ ਦੀ ਪ੍ਰੋਬਲਮ ਤਾਂ ਨਹੀਂ ਹੈਗੀ ਵੀ ਅਸੀਂ ਜਿੱਦਾਂ ਕਹੀਏ ਪਿਛਲੀ ਵਾਰੀ ਜਿੱਦਾਂ ਜਾਮ ਸੀਗੇ, ਕਿਉਂਕਿ ਇਸ ਵਾਰੀ ਪੰਜਾਬ ਪੁਲਿਸ ਦੀਆਂ ਗੱਡੀਆਂ ਬਹੁਤ ਸਾਰੀਆਂ ਆ ਤੇ ਉਹ ਨਾਲੋਂ ਨਾਲ ਰਸਤਾ ਕਲੀਅਰ ਕਰਵਾ ਰਹੇ ਆ।
ਬਹੁਤ ਵੱਡਾ ਯੋਗਦਾਨ ਉਹਨਾਂ ਦਾ, ਬਹੁਤ ਜ਼ਿਆਦਾ।
ਤੇ ਇਸ ਵਾਰੀ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ।
ਹਰ ਵਾਰੀ ਹੁੰਦਾ ਪਰ।
ਨਹੀਂ ਤੇ ਹਾਂ, ਬਟ ਇਸ ਵਾਰੀ ਬਹੁਤ ਜ਼ਿਆਦਾ ਆ, ਹੁੰਦਾ ਤਾਂ ਹਰ ਵਾਰੀ ਆ ਤੇ ਬਟ ਇਦਾਂ ਆ ਕਿ ਨਹੀਂ ਤਾਂ ਅੱਗੇ ਤਾਂ ਪਿਛਲੀ ਵਾਰੀ ਤਾਂ ਇੰਨੇ ਜਾਮ ਲੱਗਦੇ ਹੁੰਦੇ ਸੀ, ਕਹਿਣ ਦੀ ਗੱਲ ਕੋਈ ਨਹੀਂ, 2-2 3-3 ਘੰਟੇ ਤਾਂ ਮਤਲਬ ਚੌਹਾਲ 'ਚ ਹੀ ਲੰਘਣ ਨੂੰ ਲੱਗ ਜਾਂਦੇ ਸੀਗੇ। ਤੇ ਸੰਗਤ ਜੀ, ਇਹ ਹੈਗਾ ਆਦਮਵਾਲ ਨਹਿਰ ਦੇ ਉੱਤੇ ਲੰਗਰ ਲੱਗਾ ਹੋਇਆ ਆ। ਤੇ ਸਾਨੂੰ ਮਤਲਬ ਇੱਕ ਸਬਸਕ੍ਰਾਈਬਰ ਨੇ ਕਿਹਾ ਸੀ ਵੀ ਆਦਮਵਾਲ ਨਹਿਰ ਦੇ ਉੱਤੇ ਲੰਗਰ ਲੱਗਦਾ, ਉਹਦੀ ਵੀਡੀਓ ਜ਼ਰੂਰ ਬਣਾ ਕੇ ਲਿਆਇਓ। ਤੇ ਅਸੀਂ ਜਿੰਨੇ ਵਾਰੀ ਵੀ ਆਈਦਾ ਸੀਗਾ ਨਾ, ਤੇ ਇੱਥੇ ਲੰਗਰ ਹੁੰਦਾ ਸੀਗਾ ਤੇ ਜਾਂ ਮਤਲਬ ਖਤਮ ਹੋ ਜਾਂਦਾ ਸੀ, ਤੇ ਅੱਜ ਹੈਗਾ ਤੇ ਅੱਜ ਵੀਡੀਓ ਬਣਾਤੀ ਆ। ਲਓ ਜੀ, ਤੇ ਟਰੱਕ ਭਰ ਭਰ ਕੇ ਜਾ ਰਹੇ ਆ। ਓਹੋ, ਲਓ ਜੀ, ਤੇ ਸ਼ਾਮ ਹੋ ਗਈ ਅੱਜ, ਸਾਨੂੰ ਅੱਜ ਵੀਡੀਓ ਲੇਟ ਪੈਣੀ ਆ ਤੇ ਸੰਗਤ ਜੀ, ਕਿਉਂਕਿ ਅੱਜ ਟਾਈਮ ਹੋ ਗਿਆ ਜ਼ਿਆਦਾ। ਤਾਂ ਵੀ ਮਾਤਾ ਰਾਣੀ ਦੀ ਪਾਲਕੀ ਦੇਖੋ ਕਿੰਨੀ ਸੋਹਣੀ ਆ। ਲਓ ਜੀ, ਤੇ ਪੈਦਲ ਯਾਤਰਾ, ਹਾਂ ਸੌਰੀ, ਸਾਈਕਲ ਯਾਤਰਾ, ਪੈਦਲ ਯਾਤਰਾ ਨਹੀਂ, ਸਾਈਕਲ ਯਾਤਰਾ। ਲਓ ਜੀ ਸੰਗਤਾਂ, ਸੰਗਤਾਂ ਚੈੱਕ ਕਰੋ ਤੁਸੀਂ। ਅੱਜ ਬਹੁਤ ਸੰਗਤ ਆ ਸੰਗਤ ਜੀ। ਤਾਂ ਸੰਗਤਾਂ ਚੈੱਕ ਕਰੋ, ਬਹੁਤ ਰਸ਼ ਆਈ ਸੰਗਤ ਤੇ। ਸੜਕ ਕ੍ਰਾਸ ਕਰਨੀ ਔਖੀ ਹੋ ਗਈ ਆ। ਸਰਗਮ ਹੁਣੇ ਉਧਰ ਖੜੇ ਆ, ਬਟ ਸੰਗਤ ਹੀ ਬਹੁਤ ਆ।
ਲਓ ਜੀ, ਤੇ ਸੰਗਤ ਜੀ, ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਸੀ ਫਿਰ ਇਸ ਵਾਰੀ ਰਸ਼ ਘੱਟ ਹੁੰਦਾ। ਲਓ ਜੀ, ਤੇ ਇੱਧਰ ਨਲੋਈਆਂ ਚੌਕ ਤੇ ਵੀ ਲੱਗ ਗਿਆ ਖੀਰ ਦਾ ਲੰਗਰ। ਤੇ ਲਓ ਜੀ ਸੰਗਤ ਜੀ, ਇਹ ਸੀਗੀ ਅੱਜ ਦੀ ਵੀਡੀਓ ਤੇ ਅੱਜ ਸੀਗਾ ਨਵਰਾਤਰਾ ਚੌਥਾ। ਤੇ ਤੁਹਾਨੂੰ ਕਿੱਦਾਂ ਦੀ ਵੀਡੀਓ ਲੱਗੀ ਆ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਕ ਨਾਲ ਜੈ ਮਾਤਾ ਦੀ ਕਮੈਂਟ ਵੀ ਜਰੂਰ ਕਰਿਓ, ਠੀਕ ਆ? ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ। ਤਦ ਤੱਕ ਵੀਡੀਓ ਵਧੀਆ ਲੱਗੀ ਤੇ ਹਜੇ ਤੁਹਾਨੂੰ ਬਾਕੀ ਨਵਰਾਤਰੇ ਵੀ ਦਿਖਾਉਣੇ ਆ ਮਾਤਾ ਰਾਣੀ ਦੇ। ਵੀਡੀਓ ਵਧੀਆ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਜਰੂਰ ਕਰਦੇ ਜਾਇਓ, ਠੀਕ ਆ? ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ, ਠੀਕ ਆ? ਤੁਸੀਂ ਜਿਹਦੇ ਨਾਲ ਵੀ ਆਣਾ ਆ ਮਾਤਾ ਰਾਣੀ ਦੇ ਦਰਸ਼ਨ ਕਰਨ, ਉਸ ਨੂੰ ਵੀਡੀਓ ਸ਼ੇਅਰ ਜਰੂਰ ਕਰਿਓ, ਠੀਕ ਆ? ਤੇ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ 'ਚ। ਤੇ ਅੱਗੇ ਦੇਖੋ ਤੁਸੀਂ ਕਿੱਦਾਂ ਲੱਗਾ ਹੈ ਜਾਮ। ਹੁਣ ਅਸੀਂ ਫਸਣਾ ਜਾਮ ਦੇ ਵਿੱਚ, ਇਸ ਕਰਕੇ ਮੈਂ ਤੁਹਾਨੂੰ ਪਹਿਲੇ ਪਹਿਲੇ ਵੀਡੀਓ ਮੈਂ ਕਿਹਾ ਐਂਡ ਕਰ ਦਵਾਂ, ਠੀਕ ਆ? ਤੇ ਫਿਰ ਚਲੋ ਠੀਕ ਆ, ਮਿਲਾਂਗੇ ਤਾਂ ਨੈਕਸਟ ਵੀਡੀਓ। ਤਦ ਤੱਕ ਸਤਿ ਸ਼੍ਰੀ ਅਕਾਲ, ਬਾਏ ਬਾਏ, ਜੈ ਮਾਤਾ ਦੀ।
ਜੈ ਮਾਤਾ ਦੀ।